अपना भाई होने की वजह से आवेला गाड़ी लेके गए वो गया चापना गई पीके लेया 30 86 आगे दूसरा क्या हुआ समान खिल रहा पे जी इत सी डी लगी सी जी अभी भी लागे लग गए ਚਲੋ ਤੇ ਮੇਰਾ ਨਾਮ ਚਾਂਦ ਹੈ ਲਾਲਿੰਗਰ ਜਨਮ ਹੋਇਆ ਹੈ ਜੀ ਅੱਜ ਸ੍ਰੀ ਰੇਮਨ ਨੂੰ ਕੋਲਣਾ ਹੈ ਜਿਆਰੀ ਕੁਝ ਚੋਰੀ ਹੋਈ ਹੈ ਤਾਂ ਮੈਂ ਉਸ ਤੋਂ ਬਾਅਦ ਉਹ ਵੀਡੀਓ ਨੂੰ ਪਿਆਰ ਸ੍ਰੀ ਲਖਮਨ ਜੰਮ ਦੇ ਤੋਂ ਉਹਨਾਂ ਦਾ ਪਸਤੀ ਹੈ ਜੀ ਬਹੁਤ ਪੁੜਿਆ ਹੈ ਇਹ ਉਹਨਾਂ ਨੇ ਮੈਨੂੰ ਕਿਹਾ ਕਿ ਸੇਵਾ ਨਹੀਂ ਕਰਕੇ ਚਾਹੇ ਕੋਲ ਲਾ ਲੈ ਜਰੂਰ ਮਤਲਬ ਚੋਰੀ ਹੋਈ ਹੈ ਜਿੰਨੇ ਬੱਚਿਆਂ ਦੇ ਕਮਰਾ ਵਿੱਚ ਲੱਗ ਨੇ ਆਲਸੋੜੀ ਸਰਸੋਈ ਦਾ ਸਾਰਾ ਸਮਾਨ ਸਲੰਡਰ ਤੇ ਆਪਣੇ ਡੇਕੇ ਵਗਾਰਾ ਨੇ ਬਾਕੀ ਅਸੀਂ ਹੁਣ ਚੈੱਕ ਕਰਕੇ ਲਿਸਟ ਬਣਾਣੀ ਹੈ। ਕੀ ਲੱਗਦਾ ਪਹਿਲਾਂ ਵੀ ਚੋਰੀ ਹੋਈ ਹੈ ਤੁਹਾਡੇ ਇੱਥੇ? ਸਰ ਮੇਰੇ ਅੰਜਲਾ ਦੇ ਮੈਨੂੰ ਹਾਲੇ 2 ਸਾਲ ਹੋ ਗਏ ਨੂੰ ਜਾਇਆ ਕੋਣਕ 2 ਸਾਲ ਹੋ ਗਏ। ਉਸ ਤੋਂ ਪਹਿਲਾਂ ਵੀ ਤਾਂ ਮੈਨੂੰ ਜਾਣਕਾਰੀ ਨਹੀਂ ਹੈ ਵੀ ਤੇ ਮੇਰੇ ਆਏ ਤੋਂ ਪਹਿਲੀ ਵਾਰ ਇਹ ਲੁਟਕਿਆ ਹੋਇਆ ਹੈ। ਜੇਕਰ ਗੱਲ ਕੀਤੀ ਆ ਉਹ ਕਿੰਨੇ ਦਾ ਨੁਕਸਾਨ ਹੋ ਗਿਆ ਜੇ ਕਾਫੀ ਚਿੰਤਾ ਲੱਗੀ ਸਰ ਹਾਲੀ ਅਸੀਂ ਮਤਲਬ ਸਮਾਨ ਚੈੱਕ ਕਰਦੇ ਹਾਂ ਜਿਵੇਂ ਜਨਕੀ ਕਰਨਾ ਹੋ ਜਦੋਂ ਲਿਸਟ ਬਣਾਉਣੀ ਫਿਰ ਪਤਾ ਹੁੰਦਾ ਹੈ ਸਭ ਨੂੰ ਮੈਨੂੰ ਕੀ ਜਾਣਕਾਰੀ ਸੀ ਮੈਨੂੰ ਜਾਣਕਾਰੀ ਫੋਨ ਆਇਆ ਸੀਗਾ ਜੀ ਆਪਣੇ ਜਿਹੜੇ ਚੌਕੀਦਾਰ ਨੂੰ ਫੋਨ ਆਇਆ ਸੀਗਾ ਤੇ ਉਹ ਕਹਿੰਦੇ ਵੀ ਆਪਣੇ ਸਕੂਟਰ ਚੋਰੀ ਹੋ ਗਿਆ ਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਅਸੀ ਅੱਛੀ ਮੈਡਮ ਨੂੰ ਵੀ ਫੋਨ ਕੀਤਾ 112 ਨੰਬਰ ਤੇ ਫੋਨ ਕੀਤਾ ਤੇ ਉਹ ਵੀ ਵੀਰ ਸਾਹਿਬ ਕੀਤਾ ਜਿਵੇਂ ਨਾਲ ਆਪਣੇ ਗੱਲ ਸਮਸਾ ਤਾਂ ਇਹ ਪਤਾ ਨਹੀਂ ਸਕੂਲ ਚ ਚੌਕੀਦਾਰ ਵੀ ਲੱਗੇ ਆਈ। ਪਰ ਆਪਣੇ ਵੀਰ ਸਕੂਲ ਚ ਨਹੀਂ ਚੌਕੀਦਾਰ ਸਾਡੇ ਵਾਲੇ ਪਾਸੇ ਤਾਂ ਦੇ ਹੀ ਦਾ ਸਮੇਂ ਤੇ ਹੁੰਦਾ ਆਪਣੇ ਦੇ ਬਕਕਰ ਹੁੰਦਾ ਹੈ। ਬਾਕੀ ਚੌਕੀਦਾਰ ਸਾਡੇ ਕੋਲ ਕੋਈ ਨਹੀਂ ਸਕੂਲ ਦੇ ਮੁਖੀ ਹੋ तकरीबन 6:30 ਵਜੇ ਦਾ ਤੁਹਾਨੂੰ ਫੋਨ ਕੀਤਾ ਹੋਇਆ ਪੁਲਿਸ ਵੀ ਆ ਕੇ ਮੁੜਗੀ ਢਾਂਟਾ ਸਾਨੂੰ ਕੀ ਹੋ ਗਿਆ ਖੜੇ ਨੂੰ ਐਡੀ ਵੱਡੀ ਘਟਨਾ ਵਾਪਰ ਗਈ ਤੁਸੀਂ ਪਹੁੰਚੇ ਨਹੀਂ ਨਾ ਕੋਈ ਹੋਰ ਜਿੰਮੇਵਾਰ ਬੰਦਾ ਆਇਆ ਤੇ ਸਾਰਾ ਮਤਲਬ ਸਾਡਾ ਘਰ ਕਾਫੀ ਦੂਰ ਇੱਥੋਂ ਹੈ। ਤੇ ਬਾਕੀ ਉਸਕਾ ਮੈਂ ਅਸੀ ਪਿਆਰ ਵੀ ਨਹੀਂ ਸੀ ਹੈਗੇ ਕਿਉਂਕਿ ਮੇਰੇ ਕੋਲ ਕੋਈ ਵਹੀਕਲ ਨਹੀਂ ਹੈਗਾ ਜਰ ਆਉਣ ਜਾਣ ਨੂੰ ਫਿਰ ਆਉਣ ਜਾਣ ਚ ਟਾਈਮ ਤਾਂ ਲੱਗ ਹੀ ਜਾਂਦਾ ਸਰ ਮੈਂ ਆਪਣੇ ਮਤਲਬ ਜਦੋਂ ਮੈਨੂੰ ਪਤਾ ਲੱਗਿਆ ਮੈਂ ਉਸੇ ਟਾਈਮ ਆਲਾ ਪਹੁੰਚਣ ਦੀ ਕੋਸ਼ਿਸ਼ ਕੀਤੀ ਐ ਮੇਰੇ ਕੋਲ ਅੱਡਾ ਘਰ ਵੀ ਸੀ ਕਿਸੇ ਨੇੜੇ ਜਿਹੜਾ ਹੋਰ ਟੀਚਰ ਆਉਂਦੇ ਮੈਡਮ ਆਏ ਸੀਗੇ ਜੀ ਨਹੀਂ ਕੋਈ ਨਹੀਂ ਆਇਆ ਸੀ ਗੇਟ ਦੇ ਸਾਹਮਣੇ ਘੰਟਾ ਖੜੇ ਰਹੀ ਸੀ ਸਰ ਆਪਣੇ ਮੈਡਮ ਇੱਥੇ ਨਾਲ ਹੀ ਘਰ ਹੈ ਜੀ ਉਹ ਤੇ ਮੁੰਡੀ ਟਾਈਮਿੰਗ ਦੀ ਗੱਲ ਕੀਤੀ ਕਿੰਨੇ ਵਜੇ ਦਾ ਟਾਈਮ ਹੈ ਸਕੂਲ ਦਾ ਟਾਈਮਿੰਗ 8 ਤੋਂ 2 ਹੈ 8 ਤੋਂ ਕਿਵੇਂ ਆਇਸੀ ਸਕੂਲ ਤੁਸੀਂ ਇਸ ਸਕੂਲ ਦੇ ਅਪਰੂਵੇਸ਼ਨ ਮਿਲ ਸੀ ਜਿਹੜੀ ਚੋਰੀ ਹੋਈ ਸੀ ਕੰਟਰੋਲ ਰੂਮ ਤੋਂ ਪੋਣਾ ਆਏ ਸੀ ਜੀ ਆ ਜੀ ਇਸ ਕਰਕੇ ਨਾ ਕੀ ਕੀ ਕਾਰਵਾਈ ਕੀਤੀ ਕਾਰਵਾਈ ਆਪਣਾ ਥਾਰੇ ਨੂੰ ਕਹਿਤਾ ਜੀ ਇੱਥੋਂ ਆ ਰਹੇ ਆਈ ਅੱਜ ਵਾਂ ਕੇ ਆਪਣਾ ਕਰਵਾ ਦਿੱਤੀ ਕੋਈ ਚੱਕੀ ਦਾ ਨਹੀਂ ਸੀ ਬੱਸ ਕੋਈ ਨਹੀਂ ਤਾਂ ਇੱਥੇ ਮੈਡਮ ਨਹੀਂ ਕੋਈ ਜੀ ਹਾਂ ਹੁਣ ਤੁਸੀਂ ਪਹੁੰਚ ਗਏ ਤਾਂ ਰਣਜੀਤ ਕੌਰ ਜੀ ਆ ਗਏ ਕਿ ਨਹੀਂ ਮਿਲੇ ਤੁਹਾਨੂੰ ਨਹੀਂ ਮਿਲੇ ਹੁੰਦੇ ਨਹੀਂ कोई भी लेवेला करके